ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਜੀ। ਮੈਂ ਇੰਦਰਜੀਤ ਸਿੰਘ ਬਾਸਰਕੇ, Chairman, Punjab State Small Industry Federation of Association, Government of India.
ਤੇ ਬਾਸਰਕੇ ਸਾਹਿਬ, ਅੱਜ ਕੱਲ੍ਹ ਹੁਣ ਫਿਰ ਬੜੀ ਚਰਚਾ ਦਾ ਵਿਸ਼ਾ ਬਣ ਰਹੀ ਹੈ ਜੀ ਕਰੋਨਾ, ਵੀ ਬਾਹਰਲੇ ਦੇਸ਼ਾਂ 'ਚ ਆ ਰਿਹਾ ਆ ਤੇ ਸਾਡੇ ਪੰਜਾਬ 'ਚ, ਭਾਰਤ ਵਿੱਚ ਵੀ ਬੜੀ, ਪਿਛਲੇ ਜਦੋਂ ਕਰੋਨਾ ਆਇਆ ਸੀ, ਬੜੀ ਇਹਨੂੰ ਸਾਡੇ ਭਾਰਤ ਨੂੰ, ਪੰਜਾਬ ਨੂੰ ਵੀ ਮਾਰ ਵੱਜੀ ਆ। ਹੁਣ ਫਿਰ ਵੀ ਪਤਾ ਲੱਗਾ ਵੀ ਕਰੋਨਾ ਫਿਰ ਆਪਣੀ ਜਿਹੜੀ ਰਫਤਾਰ ਬੜੀ ਤੇਜ਼ੀ ਤੇਜ਼ੀ ਨਾਲ ਰਫਤਾਰ ਦੇ ਨਾਲ ਆ ਰਿਹਾ ਹੈ। ਇਹਦੇ ਬਾਰੇ ਕੀ ਵਿਚਾਰ ਹੈ ਆਪਣੇ ਜੀ?
ਨਾਰਥ ਇੰਡੀਆ ਦੇ ਪ੍ਰਸਿੱਧ ਜੋਤਸ਼ੀ ਸਰਦਾਰ ਕਵਲਜੀਤ ਸਿੰਘ ਸਿਰਸਾ ਨੇ ਆਪਣੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਕਿ ਕਰੋਨਾ ਦੁਬਾਰਾ ਆ ਰਿਹਾ ਹੈ ਔਰ ਬਹੁਤ ਹੀ ਖਤਰਨਾਕ ਹੋਵੇਗਾ ਹਿੰਦੁਸਤਾਨ ਲਈ ਵੀ, ਬਾਹਰਲੇ ਮੁਲਕਾਂ ਲਈ ਵੀ। ਉਹਨਾਂ ਦੀ ਹਰ ਭਵਿੱਖਬਾਣੀ ਸੱਚੀ ਹੁੰਦੀ ਹੈ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਨਹੀਂ ਹੋਵੇਗੀ ਔਰ ਜੰਗ ਹੁੰਦੀ ਹੁੰਦੀ ਟਲ ਗਈ। ਇਹ ਵੀ ਉਹਨਾਂ ਦੀ ਭਵਿੱਖਬਾਣੀ ਸੱਚ ਸਾਬਤ ਹੋਈ। ਫਿਰ ਉਹਨਾਂ ਨੇ ਇਹ ਭਵਿੱਖਬਾਣੀ ਕੀਤੀ ਕਿ ਕਰੋਨਾ ਦੁਬਾਰਾ ਪ੍ਰਵੇਸ਼ ਕਰ ਰਿਹਾ ਹੈ।
ਹਾਂਜੀ।
ਔਰ ਇਹ ਵੀ ਉਹਨਾਂ ਦੀ ਭਵਿੱਖਬਾਣੀ ਸੱਚ ਹੋਈ ਕਿ ਅੱਜ ਦੀਆਂ ਸਵੇਰ ਦੀਆਂ ਨਿਊਜ਼ ਦੇ ਵਿੱਚ ਹਰ ਟੀਵੀ ਤੇ ਚੈਨਲ ਨੇ ਨਿਊਜ਼ ਦਿੱਤੀ ਕਿ ਹਾਂਗਕਾਂਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਖਤਰਨਾਕ ਕਰੋਨਾ ਪ੍ਰਵੇਸ਼ ਕਰ ਗਿਆ ਹੈ। ਜਿੱਥੇ ਹਾਂਗਕਾਂਗ ਦੇ ਵਿੱਚ ਪ੍ਰਵੇਸ਼ ਕਰ ਗਏ, ਉੱਥੇ ਸਿੰਗਾਪੁਰ ਤੇ ਥਾਈਲੈਂਡ ਦੇ ਵਿੱਚ ਵੀ ਪ੍ਰਵੇਸ਼ ਕਰ ਗਿਆ ਹੈ। ਔਰ ਨਾਲ ਦੀ ਨਾਲ ਇਹ ਵੀ ਖਬਰਾਂ ਸੁਣਨ ਨੂੰ ਆਈਆਂ ਕਿ ਭਾਰਤ ਦੇ ਮਹਾਰਾਸ਼ਟਰ ਦੇ ਵਿੱਚ, ਬੰਬਈ ਦੇ ਵਿੱਚ ਵੀ ਕਰੋਨਾ ਜ਼ੋਰ ਪਕੜਦਾ ਜਾ ਰਿਹਾ ਹੈ।
ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਭਵਿੱਖਬਾਣੀ ਕੀਤੀ ਕਿ ਕਰੋਨਾ ਫੈਲੇਗਾ।
ਹਾਂਜੀ।
ਉਹਨਾਂ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਆਪਣੀ ਭਵਿੱਖਬਾਣੀ ਦੇ ਵਿੱਚ ਕਿ ਭਾਰਤ ਦੇ ਵਿੱਚ ਕਰੋਨਾ ਇੰਨਾ ਖਤਰਨਾਕ ਆਵੇਗਾ ਕਿ ਲਗਭਗ ਪੰਜਾਹ ਲੱਖ ਮੌਤਾਂ ਹੋਣ ਦੀ ਵੀ ਸੰਭਾਵਨਾ ਹੈ।
ਹਾਂਜੀ।
ਮੈਂ ਤੇ ਹਰ ਮਨੁੱਖ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਰੋਨਾ ਦੇ ਰੂਲ ਆਪਣੇ ਤੇ ਲਾਗੂ ਕਰੋ।
ਬਾਸਰਕੇ ਸਾਹਿਬ, ਕਰੋਨਾ ਮੰਨ ਲਓ ਆ ਵੀ ਜਾਂਦਾ, ਇਹਦੇ ਕੁਛ ਬਚਾਅ ਬਾਰੇ ਕੁਛ ਆਪਾਂ ਜਨਤਾ ਨੂੰ ਕੁਛ ਕਹਿ ਸਕਦੇ ਹਾਂ?
ਦੇਖੋ, ਕਰੋਨਾ ਮਾਰਚ ਵੀਹ ਸੌ ਵੀਹ ਦੇ ਵਿੱਚ ਵੀ ਆਇਆ ਤੇ ਭਾਰਤ ਸਰਕਾਰ ਨੇ ਇੱਕ ਐਸਾ ਇੰਜੈਕਸ਼ਨ ਵੀ ਲਿਆਂਦਾ ਕਿ ਜਿਹੜਾ ਮੁਫਤ ਲੋਕਾਂ ਨੂੰ ਲਗਾਇਆ ਗਿਆ ਕਿ ਲੋਕਾਂ ਦੀ ਜਾਨ ਬਚ ਸਕੇ। ਤੇ ਪਰਹੇਜ਼ ਬਹੁਤ ਲਾਜ਼ਮੀ ਹੈ।
ਹਾਂਜੀ।
ਪਰਹੇਜ਼, ਜਿੱਥੇ ਭੀੜ ਭੜੱਕੇ ਵਾਲੀ ਜਗ੍ਹਾ ਹੈ ਉੱਥੇ ਨਹੀਂ ਜਾਣਾ ਚਾਹੀਦਾ, ਜਿੱਥੇ ਕੋਈ ਇਕੱਠ ਹੋਇਆ ਹੈ ਉੱਥੇ ਜਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਔਰ ਮਾਸਕ ਹਰ ਮਨੁੱਖ ਨੂੰ ਲਗਾ ਕੇ ਮੂੰਹ ਤੇ ਰੱਖਣਾ ਚਾਹੀਦਾ ਹੈ। ਅੱਗੇ ਵੀ ਬਹੁਤ ਖਤਰਨਾਕ ਹਾਲਾਤ ਆਏ ਸੀ ਜਦੋਂ ਸਰਕਾਰਾਂ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿੱਤਾ ਸੀ, ਲੋਕਾਂ ਨੂੰ ਰਿਸ਼ਤੇਦਾਰਾਂ ਨੂੰ ਮਿਲਣ ਲਈ ਬੰਦ ਕਰ ਦਿੱਤਾ ਸੀ, ਆਂਢੀਆਂ ਗੁਆਂਢੀਆਂ ਦੇ ਘਰ ਜਾਣਾ ਆਉਣਾ ਬੰਦ ਕਰ ਦਿੱਤਾ ਸੀ ਔਰ ਕਾਰੋਬਾਰ ਲੋਕਾਂ ਦੇ ਠੱਪ ਹੋ ਕੇ ਰਹਿ ਗਏ ਸੀ। ਪਰ ਸਰਕਾਰ ਨੇ ਉਹਨਾਂ ਲੋਕਾਂ ਲਈ ਰਾਸ਼ਨ ਉਪ- ਉਪਲਬਧ ਕਰਾਇਆ,
ਹਾਂਜੀ, ਬਿਲਕੁਲ।
ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਇਆ। ਸਰਕਾਰ ਨੇ ਆਪਣੀ ਬਹੁਤ ਇਮਾਨਦਾਰੀ ਨਾਲ ਡਿਊਟੀ ਨਿਭਾਈ ਸੀ। ਜਿੱਥੇ ਸਰਕਾਰਾਂ ਡਿਊਟੀ ਨਿਭਾਉਂਦੀਆਂ ਨੇ, ਉੱਥੇ ਸਾਨੂੰ ਸਰਕਾਰਾਂ ਵੱਲੋਂ ਜੋ ਨਿਯਮ ਬਣਾ ਕੇ ਦਿੱਤੇ ਜਾਂਦੇ ਨੇ, ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਮੈਂ ਫਿਰ ਇੱਕ ਵਾਰੀ ਕਹਿਣਾ ਚਾਹੁੰਦਾ ਕਿ ਨਾਰਥ ਇੰਡੀਆ ਦੇ ਪ੍ਰਸਿੱਧ ਜੋਤਸ਼ੀ ਸਰਦਾਰ ਕੰਵਲਜੀਤ ਸਿੰਘ ਸਿਰਸਾ ਨੇ ਜਿੰਨੀਆਂ ਵੀ ਭਵਿੱਖਬਾਣੀਆਂ ਕੀਤੀਆਂ ਸੀ, ਉਹ ਅੱਜ ਤੱਕ ਸਹੀ ਹੋਈਆਂ ਨੇ।
ਤੇ ਕਰੋਨਾ ਵਾਲੀ ਵੀ ਭਵਿੱਖਬਾਣੀ ਉਹਨਾਂ ਦੀ ਅੱਜ ਸਹੀ ਸਾਬਤ ਹੋ ਰਹੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਉਹਨਾਂ ਤੋਂ ਜਿਹੜੇ ਸਰਕਾਰ ਨੇ ਨਿਯਮ ਬਣਾ ਕੇ ਸਾਡੇ ਤੇ ਲਾਗੂ ਕੀਤੇ ਨੇ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਬਾਸਰਕੇ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ, ਆਪਣੇ ਭਾਰਤ ਵਿੱਚ ਕਦੋਂ ਆਪਣੀ ਇਹ ਜਿਹੜੀ ਕਰੋਨਾ ਬਿਮਾਰੀ ਹੈ ਦਸਤਕ ਦੇ ਰਹੀ ਹੈ, ਕੁਛ ਪਤਾ ਜੋਤਸ਼ੀ ਨੇ ਕੁਛ?
ਜੋਤਸ਼ੀ ਦੇ ਕਹਿਣ ਦੇ ਅਨੁਸਾਰ ਬਿਲਕੁਲ ਸਹੀ ਟਾਈਮ ਤੇ ਕਰੋਨਾ ਪ੍ਰਵੇਸ਼ ਭਾਰਤ ਦੇ ਵਿੱਚ ਵੀ ਕਰ ਗਿਆ ਹੈ ਔਰ ਮੋਹਾਲੀ ਦੇ ਵਿੱਚ ਵੀ ਕੁਝ ਕੇਸ ਨਜ਼ਰ ਆਏ ਨੇ।
ਹਾਂਜੀ।
ਔਰ ਮਹਾਰਾਸ਼ਟਰ ਦੇ ਵਿੱਚ, ਬੰਬਈ ਦੇ ਵਿੱਚ ਵੀ ਕੇਸ ਆਏ ਨੇ। ਲੇਕਿਨ ਸਾਨੂੰ ਸਾਰਿਆਂ ਨੂੰ ਹੁਣ ਤੋਂ ਹੀ ਕਰੋਨਾ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਕਰੋਨਾ ਅੱਗੇ ਵਾਂਗ ਜ਼ੋਰਦਾਰ ਖਤਰਨਾਕ ਨਾ ਫੈਲ ਸਕੇ। ਜਿਹੜੀ ਜੋਤਸ਼ੀ ਨੇ ਭਵਿੱਖ ਕੀ ਭਵਿੱਖਬਾਣੀ ਕੀਤੀ ਹੈ, ਉਹ ਕਿਤੇ ਸਾਬਤ ਨਾ ਹੋ ਜਾਵੇ।
ਠੀਕ ਹੈ ਜੀ ਬਾਸਰਕੇ ਸਾਹਿਬ।
Thank you ਜੀ।